ਹਾਂ, ਕੀ ਲੈਣਾ? ਅੱਛਾ, ਟੋਚਨ। ਟੋਚਨ, ਤੂੰ ਮੇਰੀ ਗੱਲ ਸੁਣ, ਨਾ ਤਾਂ ਸਾਡੇ ਘਰੋਂ ਚਾਹ ਬਣੀ ਪਈ, ਚਾਹ ਲੈ ਜਾ। ਹਾਂ, ਭਈਏ ਜੀਰੀ ਲਾਉਂਦੇ ਨੇ। ਤੁਸੀਂ ਟੋਚਨ ਕੀ ਕਰਨਾ? ਹੈਂ? ਰੇੜਾ ਤੁਸ ਗਿਆ? ਬਹੁਤ ਤੁਸ ਗਿਆ? ਮੈਨੂੰ ਸੁਣਦਾ ਉੱਚੀ ਆ, ਸਮਾਰ ਕੇ ਦੱਸ ਕੀ ਹੋ ਗਿਆ? ਹਾਏ ਮੈਂ ਮਰ ਜਾ, ਤੁਹਾਡਾ ਬੁੜਾ ਤੁਸ ਗਿਆ? ਨੀ ਮੈਂ ਮਰ ਜਾ, ਫੇਰ ਹੁਣ ਕਿਵੇਂ ਨਿਕਲੂ? ਹੈਂ? ਕਿਵੇਂ, ਕੀ ਹੋ ਗਿਆ? ਮੈਨੂੰ ਸਮਝ ਨਹੀਂ ਪਈ ਗੱਲ ਦੀ। ਲੋਕਾਂ ਦੇ ਤਾਂ ਟਰੈਕਟਰ ਧੁੱਸਦੇ ਨੇ, ਹੁਣ ਮੈਨੂੰ ਦੱਸ ਤੁਹਾਡਾ ਬੁੜਾ ਧੁੱਸਿਆ ਕਿਵੇਂ ਕੱਢੋਗੇ? ਅੱਛਾ, ਬੁੜਾ ਟਰੈਕਟਰ ਤੇ ਬੈਠ, ਤੂੰ ਐ ਕਹਿ ਬੁੜਾ ਧੁੱਸ ਗਿਆ ਚੋਦ। ਤੂੰ ਭਾਈ ਫਿਰ ਐ ਕਹਿ ਵੀ ਬੁੜਾ ਟਰੈਕਟਰ ਤੇ ਬੈਠਾ ਸੀ, ਟਰੈਕਟਰ ਧੁੱਸ ਗਿਆ, ਬੁੜਾ ਟਰੈਕਟਰ ਤੇ ਆ। ਮੈਂ ਗੱਲ ਸੁਣ, ਤੂੰ ਟੋਚਨ ਹੈ ਤਾਂ ਘਰੇ ਹੀ, ਮੈਨੂੰ ਪਰ ਇਹ ਨਹੀਂ ਪਤਾ ਵੀ ਰੱਖਿਆ ਕਿੱਥੇ ਹੋਇਆ। ਮੈਂ ਤੈਨੂੰ ਐਵੇਂ ਬਾਹਲੇ ਟੰਗ ਫਸਾਈ ਜਾਵਾਂ। ਤੂੰ ਐ ਕਰ, ਜਿਹੜੀ ਆਹ ਆਹ ਸੜਕ ਜਾਂਦੀ ਇੱਧਰ, ਸਮਝ ਗਿਆ ਤੂੰ ਮੇਰੀ ਗੱਲ? ਇੱਧਰ ਸੜਕ ਨਹੀਂ ਜਾਂਦੀ ਆਹ ਸੱਜੇ ਪਾਸੇ ਨੂੰ ਇੱਥੋਂ। ਮੇਰੀ ਗੱਲ ਸੁਣ ਤੂੰ, ਹਾਂ, ਜਿਹੜੀ ਸਾਡੇ ਘਰ ਤੋਂ ਸੱਜੇ ਪਾਸੇ ਨੂੰ ਸੜਕ ਜਾਂਦੀ ਆ, ਇਹ ਆਹ ਜਾ ਕੇ ਖੱਬੇ ਨੂੰ ਮੁੜ ਜੀ। ਮੁੜ ਗਿਆ? ਮੁੜ ਗਿਆ ਨਾ? ਉਹ ਗਲਤ ਰਸਤਾ ਸੀ। ਨਹੀਂ ਨਹੀਂ, ਤੂੰ ਖੱਬੇ ਨੂੰ ਮੁੜ ਜਾ ਫਿਰ। ਹਾਂ, ਖੱਬੇ ਨੂੰ ਮੁੜ ਜਾ। ਆ ਕੱਚੀ ਪਹੀ ਨਹੀਂ ਆਉਂਦੀ ਖੱਬੇ ਹੱਥ, ਹੁਣ ਫਿਰ ਖੱਬੇ ਨੂੰ ਮੁੜ ਜਾ। ਓਹੋ ਕਮਲਾ, ਤੂੰ ਪਿੱਛੇ ਨੂੰ ਆ ਜਾ ਫਿਰ, ਪਿੱਛੇ ਨੂੰ ਆ ਜਾ, ਪਿੱਛੇ ਨੂੰ, ਪਿੱਛੇ ਨੂੰ ਆ ਜਾ, ਪਿੱਛੇ ਨੂੰ ਮੁੜਿਆ। ਉਹ ਕਮਲਿਆ, ਜਿੱਥੋਂ ਗਿਆ ਸੀ ਉੱਥੋਂ ਨੂੰ ਆ ਜਾ। ਹਾਂ ਹਾਂ ਹਾਂ, ਆ ਜਾ ਆ ਜਾ, ਬੈਕ ਲੈ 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 ਲੈ, ਹੌਲੀ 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 ਹੌਲੀ। ਹਾਂ, ਆ ਗਿਆ ਹੁਣ ਚੌਂਕ 'ਚ। ਹੁਣ ਤੂੰ ਮੇਰੀ ਗੱਲ ਸੁਣ, ਹੁਣ ਤੂੰ ਨੱਕ ਦੀ ਸੇਧ ਸਿੱਧੀ ਸਿੱਧਾ ਮੋਟਰਸਾਈਕਲ ਕਰ ਲਾ, ਜਿਵੇਂ ਕਿਸੇ ਪਾਸੇ ਨਾ ਮੁੜੇ, ਰੇਸਾਂ ਦੇ ਦੇ। ਹਾਂ, ਬੇਸ਼ੱਕ ਜਿੰਨੀ ਮਰਜ਼ੀ ਰੇਸ ਦੇ ਲਾ, ਸਿੱਧਾ। ਹਾਂ, ਹੁਣ ਤੈਨੂੰ ਇੱਕ ਵੱਡਾ ਸਾਰਾ ਤੂਤ ਦੀਂਹਦਾ, ਇੱਥੇ ਖੜ੍ਹ ਕੇ ਦੇਖ, ਖੜ੍ਹ ਇੱਥੇ ਸ਼ਾਂਤੀ ਨਾਲ ਖੜ੍ਹ, ਸਾਹ ਨਾ ਚੜ੍ਹਾ। ਤੂਤ ਦੀਂਹਦਾ? ਅੱਛਾ, ਹੁਣ ਤੂੰ ਐ ਕਰੀਂ, ਇਹ ਤੂਤ ਨੂੰ ਸਾਹਮਣਾ ਹੋਇਆ ਨੱਕ ਦੀ ਸੇਧ, ਨੱਕ ਦੀ ਸੇਧ, ਜਮਾਂ ਹੀ ਸਿੱਧਾ ਨੱਕ ਦੀ ਸੇਧ ਤੈਨੂੰ ਮੈਂ ਕਹਿੰਦੀ ਆ, ਸੱਜੇ ਨਹੀਂ ਖੱਬੇ ਨਹੀਂ ਮੁੜਨਾ, ਕਿਸੇ ਪਾਸੇ ਨੂੰ ਨਹੀਂ ਮੁੜਨਾ, ਨਾ ਪਿੱਛੇ ਨੂੰ ਨਾ ਮੂਹਰੇ ਮੂਹਰੇ ਨੂੰ, ਨਾ ਇੱਧਰ ਨੂੰ ਨਾ ਇੱਧਰ ਨੂੰ, ਸਿੱਧਾ ਨੱਕ ਦੀ ਸੇਧ ਹੋ ਜਾ ਮੇਰਾ ਕਹੇ ਤੇ। ਅੱਛਾ ਹਾਂ, ਮਿਲ ਗਿਆ ਨਾ ਤੂਤ? ਤੂਤ ਮਿਲ ਗਿਆ ਨਾ ਤੈਨੂੰ? ਤੂਤੀਆਂ ਨਾ ਖਾਣ ਲੱਗ ਜੀਂ। ਮੇਰੀ ਗੱਲ ਸੁਣ ਧਿਆਨ ਨਾਲ, ਜਿਹੜੀ ਮੈਂ ਗੱਲ ਕਹਿਣੀ ਆ, ਇਹ ਜਾਮਣਾਂ ਨਹੀਂ ਹੈਗੀਆਂ, ਤੂਤ ਹੀ ਨੇ ਬਥੇਰੇ। ਹਾਂ, ਹੁਣ ਗੱਲ ਸੁਣ, ਹੁਣ ਤੂੰ ਨੱਕ ਦੀ ਸੇਧ ਹੋ ਜਾ, ਸਿੱਧਾ ਹੀ ਸਿੱਧਾ ਚਿੱਟੇ ਰੰਗ ਦੀ ਕੋਠੀ ਦਿਸੂ। ਹਾਂ, ਉਹਦਾ ਪੀਲੇ ਰੰਗ ਦਾ ਗੇਟ ਆ।
ਅੱਛਾ, ਹੁਣ ਤੈਨੂੰ ਗਾਹਾਂ ਖਾਲ ਆ ਗਿਆ ਇੱਕ। ਹੁਣ ਤੂੰ ਇਹ ਦੇਖ ਵੀ ਖਾਲ 'ਚ ਪਾਣੀ ਹੈਗਾ ਕਿ ਨਹੀਂ ਹੈਗਾ ਖਾਲ 'ਚ ਪਾਣੀ। ਇਹ ਦੇਖ ਵੀ ਪਾਣੀ ਚੱਲਦਾ ਕਿ ਖੜਾ। ਅੱਛਾ, ਪਾਣੀ ਚੱਲਦਾ, ਫਿਰ ਠੀਕ ਆ। ਜੇ ਪਾਣੀ ਚੱਲਦਾ ਹੋਵੇ ਨਾ, ਫਿਰ ਇਹ ਸਮਝ ਲਈਦਾ ਵੀ ਮੋਟਰ ਚੱਲਦੀ ਆ, ਤਾਂ ਤੈਨੂੰ ਪੁੱਛਿਆ ਵੀ ਪਾਣੀ ਚੱਲਦਾ। ਜੇ ਪਾਣੀ ਚੱਲਦਾ, ਫਿਰ ਤੇਰਾ ਅੰਕਲ ਵੀ ਇੱਥੇ ਹੀ ਆ। ਇਹ ਹੁਣ ਤੂੰ ਖਾਲ ਟੱਪ, ਖਾਲ ਟੱਪ, ਖਾਲ ਮੇਰੇ ਕਹੇ ਤੇ ਮਾਰ ਛਾਲ। ਹੁਣ ਤੂੰ ਛਾਲ ਮਾਰ ਕੇ ਨੱਕ ਦੀ ਸੇਧ ਫਿਰ ਸਿੱਧਾ ਹੀ ਹੋ ਜਾ, ਕਿਸੇ ਪਾਸੇ ਨਾ ਝਾਕੀ, ਜਮਾਂ ਹੀ ਨੱਕ ਦੀ ਸੇਧ ਤੁਰਿਆ ਜਾ, ਤੁਰਿਆ ਜਾ, ਤੁਰਿਆ। ਗਾਹਾਂ ਸੂਆ ਆ ਗਿਆ, ਆ ਗਿਆ ਨਾ ਸੂਆ। ਹੁਣ ਤੂੰ ਸੂਏ ਦੇ ਵਿੱਚ ਦੀ ਹੋ ਜਾ। ਸੂਆ ਸੁੱਕਾ ਕਿ ਪਾਣੀ ਆ? ਜੇ ਪਾਣੀ ਵੀ ਆ, ਫੇਰ ਕਿਹੜਾ ਗਾਹਾਂ ਸਿਆਲ ਆ, ਕੱਪੜੇ ਭਿੱਜਣਗੇ ਤੇਰੇ। ਤੂੰ ਕਿਹੜਾ ਚ ਰੁੜਨ ਲੱਗਿਆ? ਗੋਡੇ ਗੋਡੇ ਤਾਂ ਪਾਣੀ ਮਸੀ ਹੁੰਦਾ ਸੂਏ 'ਚ, ਗੋਡੇ ਗੋਡੇ ਵੀ ਨਹੀਂ ਹੁੰਦਾ ਇਹ ਤਾਂ, ਕਈ ਵਾਰੀ ਗੋਡੇ ਤੋਂ ਵੀ ਥੱਲੇ ਹੀ ਰਹਿ ਜਾਂਦਾ। ਮੈਂ ਦੇਖਿਆ, ਮੈਂ ਕਿੰਨੀ ਵਾਰੀ ਰੋਟੀ ਲੈ ਕੇ ਗਈ ਤੇਰੇ ਅੰਕਲ ਦੀ। ਆ ਐ ਮਾੜੀ ਜਿਹੀ ਸਲਵਾਰ ਚੱਕਦੇ ਪਾਰ ਹੋ ਜਾਂਦੇ ਸੂਏ ਤੋਂ। ਆ ਪਟੜੀ ਤਾਂ ਬਹੁਤ ਦੂਰ ਪਊ, ਜਿਹੜੇ ਸੂਏ ਦਾ ਪੌਲਾ ਨਾ, ਉਹ ਤਾਂ ਤੈਨੂੰ ਬਾਟ ਬਹੁਤ ਪੈ ਜੂ। ਤੂੰ ਮੇਰੀ ਗੱਲ ਸੁਣ, ਤੂੰ ਸੂਆ ਪਾਰ ਕਰ। ਸੂਆ ਪਾਰ ਕਰਕੇ ਹੁਣ ਤੂੰ ਫੇਰ ਸਿੱਧਾ ਹੀ ਨੱਕ ਦੀ ਸੇਧ ਹੋ ਜਾ, ਸਿੱਧਾ ਨੱਕ ਦੀ ਸੇਧ ਹੋ ਜੀ, ਕਿਸੇ ਪਾਸੇ ਨਾ ਝਾਕੀ, ਸਿੱਧਾ ਹੀ ਆਣਾ, ਸਿੱਧਾ ਹੀ, ਜਮੇ ਸਿੱਧਾ ਚਲੀ ਚੱਲ। ਆਏ ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ ਚੱਲ, ਚੱਲ। ਹਾਂ ਹਾਂ, ਰੁਕੀ ਨਾ, ਪਿੱਛੇ ਮੁੜ ਕੇ ਨਾ ਝਾਕੀ। ਹੁਣ ਤੂੰ ਮੈਨੂੰ ਐਂ ਦੱਸ, ਇੱਥੇ ਤੈਨੂੰ ਚਿੱਟੇ ਰੰਗ ਦੀ ਕੋਠੀ ਦੀਂਹਦੀ ਨਾ ਮੋਟਰ ਦੀ? ਹਾਂ, ਦੀਂਹਦੀ ਹੈ ਨਾ? ਅੱਛਾ, ਹੁਣ ਤੂੰ ਇਹਦਾ ਦੇਖ, ਐਂ ਐਂ ਘੁੰਮ ਕੇ ਜਾ ਕੇ ਆਏ, ਇਹਦਾ ਇਸ ਪਾਸੇ ਨੂੰ ਗੇਟ ਆ, ਤੇਰੇ ਵਾਲੇ ਪਾਸੇ ਨੂੰ ਨਹੀਂ, ਮਤਲਬ ਤੇਰੇ ਤੋਂ ਉਲਟ ਗੇਟ ਆ ਦੂਜੇ ਪਾਸੇ। ਹੁਣ ਤੂੰ ਇਹ ਦੇਖ ਵੀ ਇਹਦਾ ਜਿਹੜਾ ਗੇਟ ਆ, ਉਹ ਉਹ ਸੁਨਹਿਰੀ ਰੰਗ ਦਾ, ਪੀਲੇ ਰੰਗ ਦਾ ਹੈ? ਜੇ ਤਾਂ ਪੀਲੇ ਰੰਗ ਦਾ ਗੇਟ ਆ, ਫੇਰ ਤਾਂ ਸਮਝ ਲੈ ਵੀ ਸਾਡੀ ਮੋਟਰ ਦਾ ਕੋਠਾ। ਚੱਲ ਚੱਲ ਗਾਹਾਂ, ਹਾਂ ਚੱਲ ਚੱਲ, ਐਵੇਂ ਬਹੁਤ ਨੂੰ ਰਸਤੇ ਦੱਸੇ ਲੱਗੇ। ਚੱਲ ਗਾਹਾਂ, ਚੱਲ ਚੱਲ, ਹੋਰ ਗਾਹਾਂ ਚੱਲ। ਅੱਛਾ, ਇਹ ਮੋਟਰ ਦਾ ਚਿੱਟਾ ਨਹੀਂ ਕੋਠਾ, ਚਿੱਟਾ ਕੋਠਾ। ਗੇਟ ਦੇਖ ਤੂੰ, ਗੇਟ ਦੇਖ ਘੁੰਮ ਕੇ, ਘੁੰਮ ਕੇ ਗੇਟ ਦੇਖ, ਘੁੰਮ ਕੇ ਆਏ। ਉਹ ਹਰਾਮ ਬੇ ਭਾਈ, ਆਏ ਘੁੰਮ, ਕਿਸੇ ਪਾਸੇ ਦਾ ਗੇਟ ਤੈਨੂੰ ਦਿਸੂ, ਚਾਰੇ ਪਾਸੇ ਘੁੰਮ ਜਾ। ਅੱਛਾ, ਇਹਦਾ ਗੇਟ ਚਿੱਟੇ ਰੰਗ ਦਾ ਹੀ ਆ। ਇਹ ਨਹੀਂ ਫਿਰ ਹੈਗੀ, ਨਾ ਨਾ, ਇਹ ਨਹੀਂ ਹੈਗੀ, ਇਹ ਨਹੀਂ ਹੈਗੀ। ਤੂੰ ਫਿਰ ਐਂ ਕਰ, ਪਿੱਛੇ ਨੂੰ ਮੁੜ ਕੇ ਦੇਖ ਹੁਣ, ਕੋਈ ਤੈਨੂੰ ਹੋਰ ਚਿੱਟੇ ਰੰਗ ਦੀ ਮੋਟਰ ਦਿੰਦੀ ਹੋਊ ਕੋਠੀ। ਜਾ ਵੇ, ਮੇਰਾ ਸਿਰ ਖਾ ਲਿਆ ਤਾਂ ਮੇਰਾ ਹੈ ਵੇ ਸਿਰ ਦੁਖਣ ਲਾਤਾ। ਇਹੋ ਜਿਹੇ ਬੰਦੇ ਨੂੰ ਕੀ ਰਸਤਾ ਦੱਸੂ ਅਗਲਾ?
ਤੂੰ ਜੇ ਹੁਣ ਟੋਚਨ ਲੈਣਾ ਤਾਂ ਬੁੜਾ ਕੱਢਣਾ, ਅਖਿਆਈ ਤਾਂ ਕੱਟਣੀ ਪਊਗੀ। ਤੂੰ ਐਂ ਕਰ, ਤੂੰ ਆਪਦੇ ਅੰਕਲ ਨੂੰ ਟੈਲੀਫੋਨ ਲਾ ਲਾ। ਆ ਟੈਲੀਫੋਨ ਤੇਰੇ ਕੋਲ ਹੈ ਨਹੀਂ ਬੇ? ਟੈਲੀਫੋਨ ਤੇਰੇ ਕੋਲ ਹੈ ਨਹੀਂ? ਹਾਏ ਵੇ, ਜੋ ਵੀ ਆ ਮੋਬਾਇਲ ਉਹੀ ਲਾ ਲਾ। ਹਾਂ, ਟੈਲੀਫੋਨ ਹੀ ਆ ਵੀ। ਹਾਂ, ਹੁਣ ਤੂੰ ਇਹ ਲਾ ਜ਼ੀਰੋ ਜ਼ੀਰੋ ਸੱਤ ਲਾ ਲਿਆ, ਫੇਰ ਜ਼ੀਰੋ ਜ਼ੀਰੋ ਨੌ ਲਾ ਲਿਆ, ਭੁੱਲ ਗਿਆ? ਹਾਏ ਵੇ, ਲਾ ਤੂੰ ਜ਼ੀਰੋ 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 ਸੱਤ, ਯਾਨੀ ਸੱਤ ਲਾ ਕੇ ਸੱਤ, ਪਹਿਲਾਂ ਸੱਤ ਲਾ, ਫਿਰ ਜ਼ੀਰੋ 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 ਲਾ ਲਿਆ। ਮੈਂ ਵੀ ਤੈਨੂੰ ਉਲਟ ਦੱਸੀ ਜਾਨੀ। ਫਿਰ ਅੱਠ ਲਾ, ਅੱਠ ਲਾ ਕੇ ਜ਼ੀਰੋ ਜ਼ੀਰੋ ਜ਼ੀਰੋ। ਜੇ ਇਹ ਵੀ ਨਾ ਲੱਗਿਆ ਨਾ, ਫਿਰ ਇੱਕ ਹੋਰ ਨੰਬਰ ਆ, ਗਿਆਰਾਂ ਗਿਆਰਾਂ ਬੱਤੀ। ਹਾਂ, ਫਿਰ ਗਿਆਰਾਂ ਗਿਆਰਾਂ ਬੱਤੀ ਵਾਲਾ ਲਈ। ਇਹ ਦੋ ਵਾਰੀ ਡਬਲ ਲਾ ਲਈ, ਗਿਆਰਾਂ ਗਿਆਰਾਂ ਬੱਤੀ। ਹਾਂ, ਇਹ ਤਾਂ ਪੱਕਾ ਲੱਗੂ ਏ ਲੱਗੂ, ਕਿ ਇਹ ਨੰਬਰ ਮੇਰੇ ਕੋਲ ਚੱਲਦਾ, ਉਹ ਦੂਏ ਦਾ ਤਾਂ ਪਤਾ ਨਹੀਂ ਚੱਲੇ ਜਾਂ ਨਾ ਚੱਲੇ। ਚੱਲ ਠੀਕ ਆ, ਜੇ ਤੇਰਾ ਅੰਕਲ ਮਿਲ ਗਿਆ, ਚਾਹ ਫੜਾਈ ਨਾ ਤਾਂ। ਠੰਡੀ ਤਾਂ ਨਹੀਂ ਹੋ ਗਈ ਚਾਹ? ਹਾਏ ਮੈਂ ਮਰ ਜਾ, ਚਾਹ ਤਾਂ ਠੰਡੀ ਹੋ ਗਈ ਹੋਊ ਇੰਨੀ ਛੇਤੀ। ਚੱਲ ਕੋਈ ਨਾ, ਉੱਥੇ ਆਪ ਹੀ ਗਰਮ ਕਰ ਲੈਣਗੇ, ਹੀਟਰ ਪਿਆ ਮੋਟਰ 'ਚ। ਆਹੋ ਹਾਂ, ਅੱਛਾ, ਟੋਚਨ ਤਾਂ ਹੈਗਾ ਘਰੇ ਹੀ, ਤੂੰ ਚਾਹ ਫੜਾ ਕੇ ਮੁੜਿਆ। ਹੁਣ ਤੂੰ ਚਾਹੇ ਮੋਟਰਸਾਈਕਲ ਤੇ ਆ ਜਾ, ਟੋਚਨ ਤਾਂ ਮੈਂ ਕੱਢ ਕੇ ਰੱਖਤਾ ਆ ਪਿਆ ਹਲਾਂ ਦੇ ਉੱਤੇ। ਸਾਡੇ ਘਰੇ ਨਹੀਂ ਸੀ ਕੋਈ ਚਾਹ ਫੜਾਉਣ ਵਾਲਾ, ਫਿਰ ਹੁਣ ਮੈਂ ਕੀ ਕਰਦੀ? ਟੋਚਨ ਦਾ ਤਾਂ ਮੈਂ ਇੱਕ ਬਹਾਨਾ ਲਾਇਆ ਸੀ, ਟੋਚਨ ਤਾਂ ਘਰੇ ਹੀ ਆ, ਸਾਡੇ ਚਾਹ ਫੜਾਉਣ ਵਾਲਾ ਨਹੀਂ ਸੀ ਕੋਈ ਘਰੇ ਅੱਜ।